ਪਿਆਰੇ ਦੋਸਤੋ, ਪਰਵੀਨ ਕੌਰ ਸਿੱਧੂ ਦੀ ਕਿਤਾਬ ਆਪਣੇ ਆਪ ਨਾਲ ਗੱਲਾਂ, ਜੋ ਕਿ ਸਿਰਫ ਇਸ ਕਰਕੇ ਲਿਖੀ ਗਈ ਹੈ ਕਿ ਅਸੀਂ ਜ਼ਿੰਦਗੀ ਵਿੱਚ ਬਹੁਤ ਗੱਲਾਂ ਦੇ ਵਿੱਚ ਆਪਣੇ ਆਪ ਨੂੰ ਅਣਗੌਲਿਆਂ ਹੀ ਕਰ ਦਿੰਦੇ ਹਾਂ। ਇਸ ਕਰਕੇ ਸਾਨੂੰ ਆਪਣੇ ਆਪ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਸੋ ਇਹਦੇ ਵਿੱਚ ਪਚਵੰਜਾ ਦੇ ਲਗਭਗ ਲੇਖ ਹਨ। ਸੋ ਸਾਰੇ ਵੱਖਰੀ ਵੱਖਰੀ ਕਿਸਮ ਦੇ ਹਨ। ਆਸ ਕਰਦੀ ਹਾਂ ਜਦੋਂ ਤੁਸੀਂ ਇਸ ਕਿਤਾਬ ਨੂੰ ਪੜ੍ਹੋਗੇ ਤਾਂ ਤੁਹਾਨੂੰ ਪਸੰਦ ਆਏਗੀ। ਬਟਾਲਾ ਦੇ ਦੋ ਸਟੋਰਸ ਦੇ ਉੱਪਰ, ਇੱਕ ਸੇਠ ਬੁੱਕ ਸਟੋਰ ਜੋ ਕਿ D A V Centenary Public School Batala ਦੇ ਕੋਲ ਹੈ, ਉੱਥੇ ਅਵੇਲੇਬਲ ਹੈ। ਇਸ ਤੋਂ ਬਾਅਦ ਆਪਣਾ ਮਲਹੋਤਰਾ ਜੋ ਕਿ ਗਾਂਧੀ ਚੌਂਕ ਬਟਾਲਾ ਦੇ ਵਿੱਚ ਬੁੱਕ ਸਟੋਰ ਹੈ, ਉੱਥੋਂ ਤੁਹਾਨੂੰ ਦੋ ਜਗ੍ਹਾ ਤੋਂ ਕਿਤਾਬ ਮਿਲ ਸਕਦੀ ਹੈ। ਸੋ ਆਪਣੇ ਆਪ ਨਾਲ ਗੱਲਾਂ ਦੋਸਤੋ ਸਾਨੂੰ ਕਰਨੀਆਂ ਚਾਹੀਦੀਆਂ ਨੇ, ਮਤਲਬ ਕਿ ਸਾਨੂੰ ਖੁਦ ਨੂੰ ਸਮਝਾਉਣਾ ਚਾਹੀਦਾ ਹੈ। ਤੂੰ ਜ਼ਿੰਦਗੀ ਵਿੱਚ ਅੱਗੇ ਵਧਣ ਦੀ ਕੋਸ਼ਿਸ਼ ਕਰੇਂਗੀ ਤਾਂ ਵਿਰੋਧ ਵੀ ਉਪਜਣਗੇ, ਇਸ ਲਈ ਦਿਲ ਵੱਡਾ ਕਰਕੇ ਤੁਰੀ ਜਾਵੀਂ, ਐਵੇਂ ਗੱਲ-ਗੱਲ ਉੱਤੇ ਝੂਰੀ ਨਾ। ਜੀ ਹਾਂ ਦੋਸਤੋ, ਜ਼ਰੂਰੀ ਹੈ ਸਾਨੂੰ ਹਰ ਖੇਡ ਵਿੱਚ, ਜ਼ਰੂਰੀ ਨਹੀਂ ਤੁਹਾਨੂੰ ਜਿੱਤ ਹੀ ਪ੍ਰਾਪਤ ਹੋਏਗੀ, ਪਰ ਹਰ ਖੇਡ ਨੂੰ ਹਾਰ ਕੇ ਵੀ ਤਜਰਬਾ ਹਾਸਲ ਕੀਤਾ ਜਾ ਸਕਦਾ ਹੈ। ਆਮ ਇਨਸਾਨ, ਜਿਵੇਂ ਕਿ ਅਸੀਂ ਸਾਰੇ ਹੀ ਆਮ ਇਨਸਾਨ ਹਾਂ, ਅਸੀਂ ਕਦੀ ਵੀ ਨਹੀਂ ਚਾਹਿਆ ਕਿ ਜੰਗਾਂ, ਯੁੱਧਾਂ, ਦੇਸ਼ਾਂ ਦੀਆਂ ਵੰਡੀਆਂ ਪੈਣ, ਕਿਉਂਕਿ ਉਹਦਾ ਖਮਜ਼ਾ ਖਮਿਆਜਾ ਵੀ ਸਾਨੂੰ ਆਮ ਲੋਕਾਂ ਨੂੰ ਭਰਨਾ ਪੈਂਦਾ ਹੈ। ਪਾਣੀ ਚਿੱਟਾ ਸੋਨਾ। ਜੀ ਹਾਂ ਦੋਸਤੋ, ਇਸ ਵਰਦੀ ਗਰਮੀ ਦੇ ਵਿੱਚ ਪਾਣੀ ਸਾਡੇ ਲਈ ਚਿੱਟੇ ਸੋਨੇ ਤੋਂ ਵੀ ਉੱਤੇ ਹੈ। ਹੈ ਹੀ ਸੋਨਾ ਹੈ, ਕਿਉਂਕਿ ਇਹਦੀ ਸਹੀ ਵਰਤੋਂ ਕਰੋ, ਲੋੜ ਤੋਂ ਵੱਧ ਇਹਨੂੰ ਡੋਲ੍ਹੋ ਨਾ। ਜਿੱਥੇ ਵੀ ਤੁਹਾਨੂੰ ਫਾਲਤੂ ਪਾਣੀ ਵਗਦਾ ਦਿਸਦਾ, ਉਹਦੀ ਸੰਭਾਲ ਕਰੋ। ਸੋ ਮੈਂ ਤੁਹਾਡਾ ਆਪਣਾ ਪੰਜਾਬ ਕੀ ਕਹਿੰਦਾ ਹੈ, ਉਹ ਵੀ ਮੈਂ ਲਿਖਿਆ ਹੈ ਇਹਦੇ 'ਚ ਕਿ ਕੀ ਕੀ ਇਸ ਪੰਜਾਬ ਦੇ ਦਿਲ ਦੇ ਦਰਦ ਹਨ, ਉਹ ਵੀ ਸਾਂਝੇ ਕੀਤੇ ਹਨ। ਮੇਰਾ ਕਿਹੜਾ ਮੁੱਲ ਲੱਗਦਾ। ਸੋ ਦੋਸਤੋ, ਚੰਗੇ ਕੰਮ ਕਰਨ ਲੱਗਿਆ ਸਾਡਾ ਮੁੱਲ ਨਹੀਂ ਲੱਗਦਾ, ਇਸ ਕਰਕੇ ਜ਼ਿੰਦਗੀ ਵਿੱਚ ਚੰਗੇ ਕੰਮ ਕਰੋ। ਕਈ ਵਾਰ ਸਾਨੂੰ ਭੁਲੇਖਾ ਵੀ ਪੈ ਜਾਂਦਾ ਹੈ, ਉਹਦੇ ਨਾਲ ਵੀ ਲਿਖਤ ਸਾਂਝੀ ਹੈ। ਮੋਹ ਅਤੇ ਸਤਿਕਾਰ ਭਰੇ ਲਫ਼ਜ਼ਾਂ ਦਾ ਅਸਰ ਇਨਸਾਨ 'ਤੇ ਬਹੁਤ ਹੁੰਦਾ ਹੈ। ਇਨਸਾਨ ਅਤੇ ਕੁਦਰਤ ਦੀ ਕਦਰ ਜ਼ਰੂਰ ਕਰਨੀ ਚਾਹੀਦੀ ਹੈ। ਜ਼ਿੰਦਗੀ ਦੀ ਪਰਿਭਾਸ਼ਾ, ਚਾਈਨਾ ਡੋਰ ਇੱਕ ਸਰਾਪ, ਜਦੋਂ ਤੁਸੀਂ ਇਕੱਲੇ ਮਹਿਸੂਸ ਕਰਦੇ ਹੋ। ਇਹਦੇ 'ਚ ਮੈਂ ਬਹੁਤ ਵਧੀਆ ਤਰੀਕੇ ਨਾਲ ਬਿਆਨ ਕੀਤਾ ਹੈ ਆਪਣੇ ਤੌਰ 'ਤੇ। ਹੋ ਸਕਦਾ ਤੁਸੀਂ ਮੇਰੇ ਤੋਂ ਵੀ ਵਧੀਆ ਬਿਆਨ ਕਰ ਸਕਦੇ ਹੋ, ਪਰ ਫਿਰ ਵੀ ਮੈਂ ਕੋਸ਼ਿਸ਼ ਕੀਤੀ ਹੈ ਕਿ ਇਕੱਲੇ ਜਦੋਂ ਮਹਿਸੂਸ ਕਰਦੇ ਹੋ ਤਾਂ ਆਪਣੀ ਹਿੰਮਤ ਆਪ ਬਣਨ ਦੀ ਜ਼ਰੂਰਤ ਹੈ। ਸਾਂਝਾਂ ਦਾ ਤਿਉਹਾਰ ਲੋਹੜੀ, ਬਾਦਸ਼ਾਹ ਦਰਵੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਜੀ ਹਾਂ ਦੋਸਤੋ, ਖੁਦ ਨੂੰ ਬਦਲੋ, ਹੋਰਾਂ ਨੂੰ ਬਦਲਣ ਦੀ ਥਾਂ 'ਤੇ, ਮਨ ਵਿੱਚ ਸਾੜੇ ਰੱਖਣ ਦੀ ਥਾਂ 'ਤੇ ਖੁਦ ਨੂੰ ਬਦਲੋ, ਆਪਣੇ ਇਰਾਦਿਆਂ ਨੂੰ ਮਜ਼ਬੂਤ ਰੱਖੋ, ਤੁਹਾਨੂੰ ਕਾਮਯਾਬੀ ਜ਼ਰੂਰ ਮਿਲੇਗੀ। ਵਾਟ, ਇਹ ਮੇਰੇ ਬੱਚਿਆਂ ਨਾਲ ਸੰਬੰਧਿਤ ਹੈ ਲਿਖਤ, ਮੇਰੇ ਸਕੂਲ ਦੇ ਬੱਚਿਆਂ ਨਾਲ।
ਹੱਡ ਬੀਤੀ ਜੀ, ਇਹ ਸਾਡੇ ਪ੍ਰਵਾਸੀ ਪੰਛੀਆਂ ਵਾਂਗ ਸਾਡੇ ਬੱਚੇ ਵੀ ਜੋ ਵਿਦੇਸ਼ ਜਾਂਦੇ ਹਨ, ਦਸੰਬਰ ਜਨਵਰੀ ਵਿੱਚ ਆਉਂਦੇ ਹਨ, ਮਿੱਟੀ ਤੇ ਵਤਨ ਦੇ ਪਿਆਰ ਨਾਲ ਉਹਨਾਂ ਦੇ ਨਾਲ ਸੰਬੰਧਿਤ ਹੈ। ਗੁਰੂ ਤੇਗ ਬਹਾਦਰ ਜੀ ਦੀ ਅਦੁੱਤੀ ਸ਼ਹਾਦਤ ਨਾਲ ਸੰਬੰਧਿਤ ਹੈ। ਚੰਗਾ ਸਾਹਿਤ ਹਮੇਸ਼ਾ ਹੀ ਮੁੱਲਵਾਨ ਰਿਹਾ ਹੈ, ਸੋ ਸਾਨੂੰ ਚੰਗੇ ਸਾਹਿਤ ਨੂੰ ਪੜ੍ਹਨਾ ਚਾਹੀਦਾ ਹੈ ਤੇ ਬਚਪਨ ਤੋਂ ਹੀ ਆਪਣੇ ਬੱਚਿਆਂ ਨੂੰ ਜੋੜਨਾ ਚਾਹੀਦਾ ਹੈ ਇਸ ਸਾਹਿਤ ਨਾਲ। ਜੀਵਨ ਸਾਥੀ ਦੀ ਅਹਿਮੀਅਤ ਸਾਨੂੰ ਸਮਝਣੀ ਚਾਹੀਦੀ ਹੈ ਦੋਸਤੋ। ਬਾਪ ਦਿਵਸ ਮੈਨੂੰ ਬੜਾ ਅੱਛਾ ਲੱਗਦਾ ਹੈ। ਬਾਪੂ ਮੇਰਾ ਬਹੁਤ ਬਾਦਸ਼ਾਹ ਹੈ। ਮੈਨੂੰ ਬਾਪ ਦਿਵਸ ਮਨਾਉਣਾ ਚੰਗਾ ਲੱਗਦਾ ਹੈ। ਕਿਉਂ? ਕਿਉਂਕਿ ਮੈਨੂੰ ਮੇਰਾ ਬਾਪ ਬਾਦਸ਼ਾਹ ਲੱਗਦਾ ਹੈ। ਜ਼ਿੰਦਗੀ ਜ਼ਿੰਦਾ ਦਿਲ ਹੈ, ਸੋ ਅੱਗੇ ਵਧਣ ਦਾ ਹੌਸਲਾ ਕਰੋ। ਵੰਨ ਸੁਵੰਨਤਾ, ਸਾਨੂੰ ਸਾਰੇ ਇਸ ਦੁਨੀਆ ਦੇ ਉੱਤੇ ਵੰਨ ਸੁਵੰਨੇ ਲੋਕ ਮਿਲਣਗੇ। ਅਸੀਂ ਉਹਨਾਂ ਨੂੰ ਕਿੱਦਾਂ ਆਪਣਾ ਬਣਾਉਣਾ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਜ਼ਿੰਦਗੀ ਸੱਚਮੁੱਚ ਇੱਕ ਸਮਝੌਤਾ ਹੈ। ਸਮਝੌਤਾ ਕਰਕੇ ਤੁਰੇ ਚਲੋ, ਕਾਮਯਾਬੀ ਜ਼ਰੂਰ ਮਿਲੇਗੀ। ਐ ਇਨਸਾਨ, ਐ ਇਨਸਾਨ, ਮੈਨੂੰ ਤੇਰੀ ਸਮਝ ਨਹੀਂ ਲੱਗਦੀ। ਤੇਰੇ ਅਨੇਕ ਹੀ ਰੂਪ ਅਤੇ ਰੰਗ ਹਨ। ਕਦੀ ਤੂੰ ਬਹੁਤ ਪਿਆਰਾ ਜਿਹਾ, ਮਾਲੂਮ ਜਿਹਾ ਲੱਗਦਾ ਹੈ, ਇਵੇਂ ਲੱਗਦਾ ਹੈ ਜਿਵੇਂ ਤੂੰ ਬਹੁਤ ਭੋਲਾ ਹੋਵੇ। ਸੋ ਇਹਦੇ ਵਿੱਚ ਆਪਣੇ ਆਪ ਦੇ ਨਾਲ ਸੰਬੰਧਿਤ ਗੱਲਾਂ ਨੇ। ਲਾਸਟ ਤੇ ਹੈ ਤਪੋਂ ਰਾਜ ਤੇ ਰਾਜੋਂ ਨਰਕ। ਸੋ ਦੋਸਤੋ, ਤਪ ਕਰਕੇ ਰਾਜ ਮਿਲਦਾ ਤੇ ਫਿਰ ਅਸੀਂ ਨਰਕ 'ਚ ਜਾਂਦੇ ਜਦੋਂ ਅਸੀਂ ਮਾੜੇ ਕਰਮ ਕਰਦੇ ਹਾਂ। ਸੋ ਇਹਦੇ 'ਚ ਛੋਟੇ ਛੋਟੇ ਹਲਕੇ ਫੁਲਕੇ ਲੇਖ ਲੈ ਕੇ ਹਾਜ਼ਰ ਹੈ ਪਰਵੀਨ ਕੌਰ ਸਿੱਧੂ, ਦਾਬਾਵਾਲ, ਬਟਾਲਾ, ਗੁਰਦਾਸਪੁਰ। ਆਸ ਕਰਦੀ ਹਾਂ ਤੁਹਾਨੂੰ ਇਹ ਕਿਤਾਬ ਪੜ੍ਹ ਕੇ ਭਰਪੂਰ ਆਨੰਦ ਆਏਗਾ। ਬਹੁਤ ਬਹੁਤ ਧੰਨਵਾਦ ਜੀ।